Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਜਿਹੜੇ ਟੈਰਿਫ ਲਾਏ ਗਏ ਅਮਰੀਕਾ ਵੱਲੋਂ, ਉਹਦੇ ਨਾਲ ਯੂਰਪ ਤੇ ਏਸ਼ੀਆ ਦੀ ਸਟਾਕ ਮਾਰਕੀਟ ਬੁਰੀ ਤਰ੍ਹਾਂ ਹੇਠਾਂ ਡਿੱਗੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਵਿੱਚ ਡੋਨਲਡ ਟਰੰਪ ਤੇ ਐਲਨ ਮਸਕ ਦੇ ਖਿਲਾਫ ਪ੍ਰਦਰਸ਼ਨ ਹੋਏ ਆ। ਤੀਜਾ, ਟੈਕਸਸ ਦੇ ਵਿੱਚ ਖਸਰੇ ਦੇ ਨਾਲ ਇੱਕ ਹੋਰ ਮੌਤ ਹੋਈ ਹੈ। ਚੌਥੀ ਗੱਲਬਾਤ ਕਰਨੀ ਹੈ, ਖਰਾਬ ਮੌਸਮ ਦੇ ਕਾਰਨ ਅਮਰੀਕਾ ਦੇ ਵਿੱਚ ਵੀ ਮੌਤਾਂ ਹੋਈਆਂ ਤੇ ਆਖਰ ਦੇ ਵਿੱਚ ਇੱਕ ਵਿਅਕਤੀ ਨੂੰ ਗਲਤੀ ਨਾਲ ਡਿਪੋਰਟ ਕੀਤਾ ਗਿਆ, ਉਹਨੂੰ ਵਾਪਸ ਲਿਆਉਣ ਦਾ ਮਾਮਲਾ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ ਗਲੋਬਲ ਮਾਰਕੀਟ ਬਾਰੇ। ਗਲੋਬਲ ਮਾਰਕੀਟ ਦੋਸਤੋ ਬਹੁਤ ਜ਼ਿਆਦਾ ਅਸਰ ਪਿਆ ਇਹਦੇ ਉੱਤੇ, ਅਸੀਂ ਸਾਰੇ ਜਾਣਦੇ ਹਾਂ। ਜਿਹੜੀ ਸਟਾਕ ਮਾਰਕੀਟ ਆ ਏਸ਼ੀਆ ਦੇ ਵਿੱਚ, ਯੂਰਪ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਹੇਠਾਂ ਡਿੱਗੀ ਆ, ਕਿਉਂਕਿ ਜਿਸ ਕਿਸਮ ਦਾ ਡਰ ਦਾ ਮਾਹੌਲ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੁਆਰਾ ਲਾਏ ਗਏ ਨਵੇਂ ਟੈਰਿਫ ਟੈਰਿਫ ਜਾਣੀ ਕਿ ਕਿਸੇ ਵੀ ਅਮਰੀਕਾ ਦੇ ਵਿੱਚ ਆਉਣ ਵਾਲੀ ਵਸਤ ਦੇ ਉੱਤੇ ਟੈਕਸ ਜਿਹੜਾ ਵਾਧੂ ਲਾਇਆ ਗਿਆ, ਉਹਦੇ ਨਾਲ ਇੱਕ ਵੱਖਰਾ ਡਰ ਦਾ ਮਾਹੌਲ ਪੈਦਾ ਹੋ ਗਿਆ ਪੂਰੀ ਦੁਨੀਆ ਦੇ ਵਿੱਚ ਔਰ ਉਸੇ ਡਰ ਦੇ ਵਿੱਚ ਸਟਾਕ ਮਾਰਕੀਟ ਬਹੁਤ ਹੇਠਾਂ ਚਲੇ ਗਈ ਆ। ਜਿਹੜੇ ਟੈਰਿਫ ਲਾਏ ਆ ਕਈ ਦੇਸ਼ਾਂ ਦੇ ਉੱਤੇ, ਆਪਾਂ ਲਗਾਤਾਰ ਜ਼ਿਕਰ ਕਰਦੇ ਆ ਰਹੇ ਹਾਂ। ਚਾਈਨਾ ਨੇ ਉਹਦੇ ਪ੍ਰਤੀਕਰਮ ਵਜੋਂ ਆਪਣੇ ਟੈਰਿਫ ਲਾ ਦਿੱਤੇ ਅਮਰੀਕਾ ਦੇ ਸਮਾਨ ਦੇ ਉੱਤੇ, ਜਿਹਦੇ ਨਾਲ ਇੱਕ ਟ੍ਰੇਡ ਵਾਰ ਸ਼ੁਰੂ ਹੋ ਗਈ ਹੈ। ਵਪਾਰਕ ਜੰਗ ਚੀਨ ਤੇ ਅਮਰੀਕਾ ਦੇ ਵਿਚਕਾਰ ਸ਼ੁਰੂ ਹੋ ਗਈ ਹੈ। ਦੋ ਹੀ ਦੁਨੀਆ ਦੀਆਂ ਵੱਡੀਆਂ ਇਕੋਨਮੀਜ਼ ਨੇ ਇਸ ਵੇਲੇ, ਦੋ ਹੀ ਦੁਨੀਆ ਦੀਆਂ ਵੱਡੀਆਂ ਤਾਕਤਾਂ ਨੇ, ਜਦੋਂ ਆਪਸ ਦੇ ਵਿੱਚ ਲੜ ਭਿੜ ਰਹੀਆਂ ਨੇ ਤੇ ਬਾਕੀ ਦੇਸ਼ਾਂ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹਾਂਗਕਾਂਗ ਦੀ ਸਟਾਕ ਮਾਰਕੀਟ ਤੇਰਾਂ ਪਰਸੈਂਟ ਥੱਲੇ ਗਈ ਹੈ, ਜਾਪਾਨ ਦੀ ਸਟਾਕ ਮਾਰਕੀਟ ਅੱਠ ਪਰਸੈਂਟ ਥੱਲੇ ਗਈ ਹੈ, ਤਾਈਵਾਨ ਦੀ ਦਸ ਪਰਸੈਂਟ ਥੱਲੇ ਗਈ ਆ। ਔਰ ਇਹ ਜਿਹੜਾ ਤੇਰਾਂ, ਅੱਠ ਤੇ ਦਸ ਪਰਸੈਂਟ ਥੱਲੇ ਜਾਣਾ ਇਸ ਸਾਲ ਦੀ ਸਭ ਤੋਂ ਮਾੜੀ ਹਾਲਤ ਦੱਸੀ ਜਾ ਰਹੀ ਹੈ। ਯੂਰਪ ਦੇ ਵਿੱਚ ਵੀ ਹਿੱਟ ਹੋਇਆ, ਯੂਰਪੀਅਨ ਮਾਰਕੀਟ ਥੱਲੇ ਨੂੰ ਗਈਆਂ, ਜਰਮਨੀ ਦੀ ਮਾਰਕੀਟ ਥੱਲੇ ਗਈ ਹੈ ਔਰ ਇਹ ਬਹੁਤ ਵੱਡਾ ਹਿੱਟ ਦੱਸਿਆ ਜਾ ਰਿਹਾ। ਜਿਹੜੇ ਯੂਰਪੀਅਨ ਯੂਨੀਅਨ ਦੇ ਇੰਡੈਕਸਸ ਨੇ ਜਿੰਨੇ ਨੇ, ਉਹ ਥੱਲੇ ਚਲੇ ਗਏ ਆ, ਕਿਉਂਕਿ ਕਾਊਂਟਰ ਮੈਜਰਸ ਇਸ ਵੇਲੇ ਪਲਾਨ ਕੀਤੇ ਜਾ ਰਹੇ ਆ। ਦੇਸ਼ ਆਪਣੇ ਆਪਣੇ ਤਰ੍ਹਾਂ ਪ੍ਰਤੀਕਿਰਿਆ ਦੇ ਰਹੇ ਆ, ਰਿਸਪੌਂਡ ਕਰ ਰਹੇ ਆ। ਜਾਪਾਨ, ਸਾਊਥ ਕੋਰੀਆ ਤੇ ਤਾਈਵਾਨ ਇਹ ਸਿੱਧਾ ਅਮਰੀਕਾ ਦੇ ਨਾਲ ਇਸ ਵੇਲੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਜਿਹੜੀ ਮਾੜੀ ਹਾਲਤ ਹੋ ਗਈ ਹੋ ਗਈ ਆ, ਇਹਦੇ ਤੋਂ ਬਾਅਦ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਬਚਾਇਆ ਜਾ ਸਕੇ ਇਸ ਸਿਚੁਏਸ਼ਨ ਨੂੰ। ਐਮਰਜੈਂਸੀ ਮੈਜਰਸ ਕੋਰੀਆ ਵੱਲੋਂ ਵੀ ਲਈ ਜਾ ਰਹੇ ਆ ਹੁਣ, ਕਿਉਂਕਿ ਇਸ ਵੇਲੇ ਮਾਰਕੀਟ ਰੁਕ ਜੂਗੀ, ਸਲੋ ਹੋ ਜੂਗਾ ਸਾਰਾ ਕੁਝ, ਲੋਕਾਂ ਕੋਲੇ ਪੈਸੇ ਹੈ ਨਹੀਂ, ਫੈਕਟਰੀਆਂ ਕੋਲੇ ਪੈਸਾ ਨਹੀਂ ਹੋਣਾ, ਸਰਕਾਰਾਂ ਨੂੰ ਪੈਸਾ ਪਾਉਣਾ ਪਊਗਾ। ਜੇ ਇਸ ਤਰੀਕੇ ਦੇ ਨਾਲ ਕੋਵਿਡ ਦੇ ਵਿੱਚ ਇੱਥੇ ਲੋਕਾਂ ਨੂੰ ਪੈਸਾ ਵੰਡਿਆ ਗਿਆ ਸੀ, ਉਸ ਤਰੀਕੇ ਨਾਲ ਹੁਣ ਸਰਕਾਰਾਂ ਨੂੰ ਮਨੀ ਵਿੱਚ ਪਾਉਣੀ ਪਊਗੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਮਾਰਕੀਟ ਹਿੱਲ ਸਕਦੀ ਹੈ। ਸਾਊਥ ਕੋਰੀਆ ਨੇ ਦੋ ਬਿਲੀਅਨ ਡਾਲਰ ਆਫਰ ਕੀਤਾ ਕਿ ਜਿਹੜੀ ਇਹਨਾਂ ਦੀ ਕਾਰ ਇੰਡਸਟਰੀ ਆ ਤੇ ਤਾਈਵਾਨ ਦੇ ਜਿਹੜੇ ਟੌਪ ਟ੍ਰੇਡਿੰਗ ਹੈਗੇ ਆ, ਉਹਨਾਂ ਨੇ ਜਿਹੜੀਆਂ ਕੰਪਨੀਆਂ, ਉਹਨਾਂ ਨੇ ਜਿਹੜੀਆਂ ਤਾਈਵਾਨ ਦੀਆਂ ਕੰਪਨੀਆਂ ਨੇ ਟ੍ਰੇਡਿੰਗ ਬੰਦ ਕਰ ਦਿੱਤੀ ਆ। ਜਦੋਂ ਇਸ ਵੱਡਾ ਸਟਾਕ ਫਾਲ ਹੋਇਆ ਥੱਲੇ ਨੂੰ, ਉਹਨਾਂ ਨੇ ਟੈਕ ਕੰਪਨੀਆਂ ਨੇ, ਜਿਹੜੀਆਂ ਟੌਪ ਟੈਕ ਕੰਪਨੀ ਨੇ, ਉਹਨਾਂ ਨੇ ਟ੍ਰੇਡਿੰਗ ਬੰਦ ਕਰ ਦਿੱਤੀ ਆ।
ਯੂਰਪੀਅਨ ਯੂਨੀਅਨ ਇਸ ਵੇਲੇ ਸਕੀਮ ਇਹ ਬਣਾ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਹਿੱਟ ਬੈਕ ਕੀਤਾ ਜਾਵੇ, ਜਿਹੜੇ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਟੈਰਿਫ ਲਾਏ ਜਾਣ, ਔਰ ਇਹ ਦੱਸਦੇ ਆ ਕਿ ਵੀਹ ਬਿਲੀਅਨ ਡਾਲਰ ਦੇ ਨੇੜੇ ਤੇੜੇ, ਅਠਾਈ ਬਿਲੀਅਨ ਡਾਲਰ ਦੇ ਨੇੜੇ ਤੇੜੇ ਦੀ ਰਕਮ ਦੱਸੀ ਜਾ ਰਹੀ ਹੈ। ਚਾਈਨਾ ਇਹ ਕਹਿ ਰਿਹਾ ਆਪਣੇ ਲੋਕਾਂ ਨੂੰ, ਉਹਨਾਂ ਨੇ ਜਿਹੜੀ ਖਾਸ ਗੱਲਬਾਤ ਕਹੀ ਹੈ ਜਾਂ ਮੀਡੀਆ ਨੂੰ ਜਿਹੜੀ ਦੱਸੀ ਆ ਕਿ ਤੁਸੀਂ ਪੈਨਿਕ ਨਾ ਹੋਵੋ, ਤੇ ਲੋਕਾਂ ਨੂੰ ਕਿਹਾ ਕਿ ਤੁਸੀਂ ਘਬਰਾਓ ਨਾ, ਕਿ ਜਿਹੜੀ ਚਾਈਨਾ ਦੀ ਇਕਨੋਮੀ ਆ ਇਹ ਸਟੇਬਲ ਆ ਤੇ ਕਿਸੇ ਤਰ੍ਹਾਂ ਦੇ ਪ੍ਰੈਸ਼ਰ ਨੂੰ ਵੀ ਹੈਂਡਲ ਕਰ ਸਕਦੀ ਹੈ, ਕਿ ਕਿਸੇ ਕਿਸਮ ਦਾ ਦਬਾਅ ਵੀ ਜੇ ਚੀਨ ਦੀ ਇਕਨੋਮੀ ਦੇ ਉੱਤੇ ਪੈਂਦਾ ਹੈ, ਜਿਸ ਤਰ੍ਹਾਂ ਅਮਰੀਕਾ ਨੇ ਪਾਉਣਾ ਚਾਹਿਆ ਆ, ਉਹ ਇਹਨੂੰ ਟੋਲਰੇਟ ਕਰ ਸਕਦੀ ਹੈ, ਕਿ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਹੁਣ ਪੋਸੀਬਲੀ ਹੋਊਗਾ ਕਿ ਜਿਹੜਾ ਚੀਨ ਦਾ ਐਕਸ਼ਨ ਆ, ਜਿਹੜੇ ਇੰਟਰਸਟ ਰੇਟ ਆ ਚੀਨ ਘੱਟ ਕਰੂਗਾ, ਪਹਿਲੀ ਗੱਲ ਤਾਂ ਸਰਕਾਰ ਦੀ ਸਪੈਂਡਿੰਗ ਵਧਾਊਗਾ ਕਿਸੇ ਨਾ ਕਿਸੇ ਤਰ੍ਹਾਂ ਇਕਨੋਮੀ ਨੂੰ ਜਾਂ ਚੀਜ਼ਾਂ ਨੂੰ ਹੋਰ ਥੱਲੇ ਚੀਜ਼ਾਂ ਨੂੰ ਥੱਲੇ ਜਾਣ ਤੋਂ ਰੋਕਣ ਦੇ ਲਈ। ਵੱਡੀ ਸਮੱਸਿਆ ਹਜੇ ਪਈ ਆ। ਮਾਹਰ ਇਹ ਮੰਨਦੇ ਆ ਕਿ ਜਿਹੜੇ ਟੈਰਿਫ ਦੇ ਨਾਲ ਗਲੋਬਲ ਇਕਨੋਮੀ ਦੇ ਉੱਤੇ ਅਸਰ ਹੋਇਆ ਆ, ਜ਼ਿਆਦਾ ਅਜੇ ਹੋਣਾ ਆ ਇਹਦਾ, ਸਪੈਸ਼ਲੀ ਜਦੋਂ ਚਾਈਨਾ ਤੇ ਵਰਲਡ ਟਰੇਡ ਦੇ ਉੱਤੇ ਅਸਰ ਪਊਗਾ। ਜਿਹੜੇ ਹੁਣ ਲੋਕਾਂ ਨੇ ਟੈਰਿਫ ਲਾਉਣੇ ਆ, ਬਾਕੀ ਦੇਸ਼ਾਂ ਨੇ ਅਮਰੀਕਾ ਦੇ ਉੱਤੇ ਲਾਉਣੇ ਆ, ਇਹਦਾ ਬਹੁਤ ਮਾੜਾ ਅਸਰ ਪਊਗਾ। ਇੱਕ ਚਿੰਤਾ ਵਾਲੀ ਗੱਲ ਵੀ ਹੈ ਕਿ ਦੁਨੀਆ ਜਾਊ ਕਿੱਧਰ ਨੂੰ। ਰਿਸੈਸ਼ਨ ਦਾ ਡਰ ਇਸ ਵੇਲੇ ਬਣਿਆ ਹੈ, ਸਿੱਧਾ ਸਿੱਧਾ ਮਾਰਕੀਟ ਖੜੀ ਹੋ ਜਾਊਗੀ। ਜਿਹੜੇ ਮਾਹਰ ਦੱਸਦੇ ਆ, ਤੁਸੀਂ ਦੇਖੋ Europe, Asia, America, North America, ਕਿਹੜੀ ਥਾਂ ਆ ਜਿੱਥੇ ਸਟਾਕ ਮਾਰਕੀਟ ਥੱਲੇ ਨਹੀਂ ਗਈ? ਔਰ ਇਹ ਨੇ ਇੱਕ ਇਨਵੈਸਟਰ ਜਿਹੜਾ ਡਰ ਗਿਆ, ਹੁਣ ਉਹ ਬੰਦਾ ਪੈਸਾ ਇਨਵੈਸਟ ਨਹੀਂ ਕਰੂਗਾ। ਲੋਕਾਂ ਨੂੰ ਇਦਾਂ ਲੱਗਣ ਲੱਗ ਪਿਆ ਵੀ ਕੱਲ੍ਹ ਨੂੰ ਪਤਾ ਹੀ ਨਹੀਂ ਕੀ ਹੋਣਾ, ਕਿੰਨੀਆਂ ਨੌਕਰੀਆਂ ਚਲੇ ਜਾਣੀਆਂ, ਕਿਹੜੇ ਕੰਮ ਰੁਕ ਜਾਣੇ ਆ। ਇਸ ਕਰਕੇ ਜਿਹੜਾ ਪੈਸਾ ਹੈਗਾ ਸਾਂਭ ਲਓ, ਮਾਰਕੀਟ ਸਲੋ ਹੋ ਜਾਊਗੀ, ਇੰਟਰਸਟ ਰੇਟ ਘਟਣਗੇ। ਹੁਣ ਕੁਦਰਤੀ ਆ ਕੁਛ ਨਾ ਕੁਛ ਇਸ ਮਾਰਕੀਟ ਨੂੰ ਤੇਜ਼ ਕਰਨ ਦੇ ਲਈ ਕੀਤਾ ਜਾਵੇਗਾ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਆ। ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਹੋਇਆ, ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਆ। ਪ੍ਰਦਰਸ਼ਨ ਇਕੱਲੇ ਟਰੰਪ ਦੇ ਖਿਲਾਫ ਨਹੀਂ ਹੈ, ਪ੍ਰਦਰਸ਼ਨ ਐਲਨ ਮਸਕ ਦੇ ਖਿਲਾਫ ਵੀ ਆ। ਕਾਰਨ ਇਹਦੇ ਕਈ ਆ। ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਹੋਇਆ, ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਤੇ ਹਜ਼ਾਰਾਂ ਹੀ ਪ੍ਰਦਰਸ਼ਨ ਆ ਵੀਕਐਂਡ ਦੇ ਉੱਤੇ ਪੂਰੇ ਅਮਰੀਕਾ ਦੇ ਵਿੱਚ ਹੋਏ ਆ। ਕਈ ਕਾਰਨ ਨੇ। ਇੱਕ ਤਾਂ ਬੜਾ ਸਿੱਧਾ ਵਿਰੋਧ ਆ ਵੀ ਆ ਕਿਸ ਕਿਸਮ ਦੀ ਦੁਨੀਆ ਨੂੰ ਬਿਪਤਾ ਜਿਹੜੀ ਪਾ ਦਿੱਤੀ ਆ ਟ੍ਰੇਡ ਵਾਰ ਤੇ ਹੋਰ ਸਾਰਾ ਕੁਝ, ਅਨਸਰਟਨਟੀ ਇੰਨੀ ਪੈਦਾ ਹੋ ਗਈ ਆ, ਤੇ ਨਾਲ ਜਿਹੜੇ ਇਸ ਵੇਲੇ ਟ੍ਰੇਡ ਵਾਰ ਤੋਂ ਵੀ ਜ਼ਿਆਦਾ ਜਿਹੜਾ ਮੁੱਦਾ ਇਸ ਵੇਲੇ ਚਰਚਾ ਦੇ ਵਿੱਚ ਆ ਕਿ ਜਿਹੜੇ ਸਰਕਾਰ ਕੱਟ ਕਰ ਰਹੀ ਹੈ ਅਮਰੀਕਾ ਦੇ ਵਿੱਚ, ਉਧਰੋਂ ਇੰਨੇ ਬੰਦੇ ਕੱਢਤੇ, ਉਹ ਏਜੰਸੀ ਬੰਦ ਕਰਤੀ, ਉੱਥੇ ਸਪੋਰਟ ਬੰਦ ਕਰ ਦਿੱਤੀ, ਲੋਕ ਇਕੱਠੇ ਹੋ ਗਏ। ਲੋਕ ਇਕੱਠੇ ਹੋਏ ਆ, ਪਿੱਛੇ ਕੁਦਰਤੀ ਇਹਨਾਂ ਦੇ ਡੈਮੋਕਰੈਟਸ ਨੇ। ਲੋਕ ਆਪਣੇ ਆਪ ਤੋਂ ਇਕੱਠੇ ਹੁੰਦੇ ਨਹੀਂ ਪ੍ਰਦਰਸ਼ਨ ਕਰਨ ਦੇ ਲਈ ਜਾਂ ਧਰਨੇ ਦੇਣ ਦੇ ਲਈ, ਡੈਮੋਕਰੈਟਸ ਪਿੱਛੇ ਹੋਏ ਆ ਇਹਨਾਂ ਦੇ। ਉਹ ਕਹਿੰਦੇ ਵੀ ਅਸੀਂ ਇਹ ਮੂਵਮੈਂਟ ਖੜੀ ਕਰਨਾ ਚਾਹੁੰਦੇ ਆ, ਇੱਕ ਨੈਸ਼ਨਲ ਮੂਵਮੈਂਟ ਜਿਹਦੇ 'ਚ ਹਜ਼ਾਰ ਦੇ ਕਰੀਬ ਲਗਭਗ ਇਦਾਂ ਦੇ ਪ੍ਰੋਟੈਸਟ ਪੂਰੇ ਦੇਸ਼ ਦੇ ਵਿੱਚ ਹੋਏ ਆ ਇੱਕੋ ਦਿਨ ਦੇ ਵਿੱਚ। ਇਹਨਾਂ ਨੂੰ ਜਿਹੜਾ ਇੰਡੀਵਿਜੂਅਲ ਗਰੁੱਪਸ ਕੁਝ ਕਹਿ ਰਹੇ ਆ ਤੇ ਡੈਮੋਕਰੈਟਸ ਇਹਨਾਂ ਨੂੰ ਸਪੋਰਟ ਕਰ ਰਹੇ ਆ। ਜਿਹੜੇ ਪ੍ਰੋਟੈਸਟਰ ਨੇ, ਗੁੱਸੇ 'ਚ ਨੇ ਇਸ ਵੇਲੇ ਬਹੁਤ। ਉਹ ਕਹਿੰਦੇ ਆ ਕਿ ਜਿਹੜੀਆਂ ਏਜੰਸੀ ਸ਼ਟਡਾਊਨ ਹੋ ਰਹੀਆਂ, ਜੌਬ ਕੱਟਸ ਲੱਗ ਰਹੇ ਆ, ਸਰਵਿਸ ਰਿਡਕਸ਼ਨ ਹੋ ਰਹੀ ਹੈ, ਸੇਵਾਵਾਂ ਦੇ ਵਿੱਚ ਕਮੀ ਕੀਤੀ ਜਾ ਰਹੀ ਹੈ ਤੇ ਜਿਹੜਾ ਲੋਕਤੰਤਰ ਨੂੰ ਇਸ ਵੇਲੇ ਖਤਰਾ ਆ, ਇਹ ਸਾਰੇ ਕੁਝ ਦੇ ਉੱਤੇ ਸਿੱਧਾ ਸਿੱਧਾ ਉਹ ਨਿਸ਼ਾਨਾ ਲਾ ਰਹੇ ਆ। ਜਿਹੜੇ ਪ੍ਰੋਟੈਸਟਰ ਨੇ, ਉਹ ਆਲੋਚਨਾ ਕਰ ਰਹੇ ਆ ਐਲਨ ਮਸਕ ਦੀ ਕਿ ਜਿਸ ਕਿਸਮ ਦੀ ਸਰਕਾਰ ਇਹ ਦਰਬਾਰੇ ਇਸ ਐਲਨ ਮਸਕ ਦੀ ਚੱਲ ਰਹੀ ਆ ਜਾਂ ਜਿਸ ਕਿਸਮ ਦਾ ਐਲਨ ਮਸਕ ਦਾ ਪ੍ਰਭਾਵ ਸਰਕਾਰ ਦੇ ਉੱਤੇ ਆ, ਬਿਨਾਂ ਕਿਸੇ ਅਫੀਸ਼ੀਅਲ ਅਪਰੂਵਲ ਤੋਂ ਵੀ, ਕੋਈ ਸਰਕਾਰੀ ਅਹੁਦਾ ਨਾ ਹੋਣ ਦੇ ਬਾਵਜੂਦ ਵੀ ਸਭ ਤੋਂ ਵੱਧ ਪ੍ਰਭਾਵ ਇਸ ਵਿਅਕਤੀ ਦਾ ਆ, ਤੇ ਉਹ ਜਿਸ ਕਿਸਮ ਦੇ ਨਾਲ ਆਪਣੇ ਪੈਸੇ ਨੂੰ ਚੋਣਾਂ ਦੇ ਵਿੱਚ ਵਰਤ ਰਿਹਾ ਆ ਜਾਂ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਪੈਸੇ ਨਾਲ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਿਹਾ, ਇਹ ਬਿਲਕੁਲ ਗਲਤ ਆ। ਹੁਣ ਡੈਮੋਕਰੈਟਸ ਥੋੜ੍ਹੇ ਜਿਹੇ ਹੌਸਲੇ 'ਚ ਨੇ ਪਿਛਲੇ ਦਿਨਾਂ ਦੇ ਵਿੱਚ। ਆਪਾਂ ਜਾਣਦੇ ਹਾਂ ਕਿ ਜਿਹੜੀ ਵਿਸਕੌਨਸਨ ਦੇ ਵਿੱਚ ਇਲੈਕਸ਼ਨ ਹੋਈ ਸੀ ਸੁਪਰੀਮ ਕੋਰਟ ਦੇ ਜੱਜ ਦੀ, ਉਹਦੇ ਵਿੱਚ ਰਿਪਬਲਿਕਨ ਜੱਜ ਹਾਰ ਗਿਆ, ਪਰ ਰਿਪਬਲਿਕਨ ਜੱਜ ਦੀ ਉਸ ਰੇਸ ਦੇ ਉੱਤੇ ਪੱਚੀ ਮਿਲੀਅਨ ਡਾਲਰ ਐਲਨ ਮਸਕ ਨੇ ਲਾਇਆ ਸੀ। ਬਾਵਜੂਦ ਇੰਨਾ ਪੈਸਾ ਲਾਉਣ ਦੇ ਉਹ ਹਾਰ ਗਏ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਹੌਸਲੇ 'ਚ ਹੋ ਗਏ ਆ ਜਿਹੜੇ ਡੈਮੋਕਰੈਟਸ ਨੇ ਵੀ ਨਹੀਂ, ਲੋਕ ਸਾਡੇ ਨਾਲ ਨੇ, ਤੇ ਉਹ ਲੋਕਾਂ ਨੂੰ ਹੁਣ ਇੰਸਪਾਇਰ ਕਰ ਰਹੇ ਆ ਕਿ ਤੁਸੀਂ ਇਕੱਠੇ ਹੋ ਕੇ ਸਾਡੇ ਨਾਲ ਜੁੜੋ, ਕਿ ਜਿਹੜੀ ਵਿਸਕੌਨਸਨ ਵਾਲੀ ਸੀਟ ਤੋਂ ਬਾਅਦ ਪੱਚੀ ਮਿਲੀਅਨ ਥੋੜ੍ਹਾ ਨਹੀਂ ਹੁੰਦਾ ਔਰ ਸਭ ਤੋਂ ਇਤਿਹਾਸ ਦੀ ਸਭ ਤੋਂ ਮਹਿੰਗੀ ਕੋਰਟ ਇਲੈਕਸ਼ਨ ਸੀ। ਕੋਰਟ ਇਲੈਕਸ਼ਨ ਥੋੜ੍ਹਾ ਇੰਨਾ ਪੈਸਾ ਕੋਈ ਲੱਗਦਾ ਹੁੰਦਾ? ਹੁਣ ਕੋਰਟ ਇਲੈਕਸ਼ਨ ਦੇ ਵਿੱਚ ਜੱਜ ਜਿਹੜੇ ਉਹ ਫਿਰ ਡੈਮੋਕਰੈਟ ਜ਼ਿਆਦਾ ਹੋ ਗਏ, ਚਾਰ ਤੇ ਰਿਪਬਲਿਕਨ ਤਿੰਨ ਨੇ। ਜਿੰਨੇ ਵਿਸਕੌਨਸਨ ਦੇ ਵਿੱਚ ਫੈਸਲੇ ਹੋਣੇ, ਉਹ ਸਾਰੇ ਫਿਰ ਡੈਮੋਕਰੈਟ ਦੇ ਹੱਕ ਵਿੱਚ ਹੋਣੇ ਆ ਫੈਸਲੇ, ਮਤਲਬ ਅਬੋਰਸ਼ਨ ਜਾਂ ਜਿਹੜੇ ਇਦਾਂ ਦੇ ਵੱਡੇ ਮਸਲੇ ਨੇ, ਤੇ ਵੋਟਾਂ ਦੇ ਵਿੱਚ ਵਿਸਕੌਨਸਨ ਜਿਹੜੀ ਉਹ ਸਵਿੰਗ ਸਟੇਟ ਆ। ਦੂਜਾ ਮਸਲਾ ਇਹ ਆ ਵੀ ਪੱਚੀ ਤੇ ਆ ਗਿਆ, ਅਗਲੇ ਸਾਲ ਇਲੈਕਸ਼ਨ ਆ ਮਿਡ ਟਰਮ। ਮਿਡ ਟਰਮ ਦੀ ਇਲੈਕਸ਼ਨ ਦੇ ਵਿੱਚ ਹੀ ਕਾਂਗਰਸ ਦੇ ਉੱਤੇ ਕੰਟਰੋਲ ਇਹ ਕਰ ਸਕ ਆਪਣੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਉੱਤੇ ਜਾਂ ਕਾਂਗਰਸ ਦੇ ਵਿੱਚ ਕੰਟਰੋਲ ਡੈਮੋਕ੍ਰੈਟ ਕਰ ਸਕਦੇ ਆ ਜੇ ਜਿੱਤ ਜਾਂਦੇ ਆ ਤਾਂ, ਕਿਉਂਕਿ ਦੋ ਸਦਨ ਨੇ ਕਾਂਗਰਸ ਦੇ, ਹੇਠਲਾ ਸਦਨ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਆ, ਉੱਪਰਲਾ ਸਦਨ ਜਿਹੜਾ ਉਹ ਸੈਨੇਟ ਆ ਕਾਂਗਰਸ ਦੇ। ਉਹ ਸੈਨੇਟ ਦੇ ਵਿੱਚ ਇੱਕ ਵਨ ਥਰਡ ਦੀਆਂ ਵੋਟਾਂ ਹੁਣ ਪੈਣੀਆਂ, ਜਾਣੀ ਸੌ ਚੋਂ ਤੇਤੀ ਦੀਆਂ ਵੋਟਾਂ ਹਰ ਦੋ ਸਾਲ ਬਾਅਦ ਪੈਂਦੀਆਂ ਤੇ ਛੇ ਸਾਲ ਬਾਅਦ ਇੱਕ ਸੈਨੇਟਰ ਜਿਹੜਾ ਉਹ ਬਦਲਿਆ ਜਾਂਦਾ। ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਨੇ ਥੱਲੇ, ਉਹ ਹਾਊਸ ਆਫ ਰੈਪ ਵਾਲੇ ਜਿਹੜੇ ਨੇ, ਹਰ ਦੋ ਸਾਲ ਬਾਅਦ ਵੋਟਾਂ ਪੈਂਦੀਆਂ, ਜਿਹੜੀ ਮਿਡ ਟਰਮ ਹੁੰਦੀ ਹੈ। ਹੁਣ ਮਿਡ ਟਰਮ ਤੇ ਅਗਲੇ ਸਾਲ ਆ ਗਈ। ਇੱਕ ਤਰੀਕੇ ਦੇ ਨਾਲ ਇਹ ਵਿਰੋਧ ਪ੍ਰਦਰਸ਼ਨ ਡੈਮੋਕ੍ਰੈਟ ਮਿਡ ਟਰਮ ਇਲੈਕਸ਼ਨ ਦੀ ਤਿਆਰੀ ਲਈ ਕਰ ਰਹੇ ਆ ਵੀ ਸਾਨੂੰ ਹੁਣ ਤੋਂ ਹੀ ਇਹਦੀ ਤਿਆਰੀ ਕਰ ਲੈਣੀ ਚਾਹੀਦੀ ਆ। ਤੇ ਜੈਮੀ ਰੈਸਕਿਨ ਵਰਗੇ ਲੀਡਰ ਜਿਹੜੇ ਨੇ, ਲੀ ਗ੍ਰੀਨਲਿੰਗ ਵਰਗੇ, ਉਹਨਾਂ ਨੇ ਕਿਹਾ ਕਿ ਪ੍ਰੋਟੈਸਟ ਦੱਸਦੇ ਆ ਕਿ ਲੋਕ ਕਿੰਨੇ ਦੁਖੀ ਨੇ ਇਸ ਵੇਲੇ, ਤੇ ਆਰਗੇਨਾਈਜ਼ਰ ਇਹ ਵੀ ਕਹਿ ਰਹੇ ਆ ਕਿ ਇਹ ਸਿਰਫ ਹਜੇ ਸ਼ੁਰੂਆਤ ਆ, ਉਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ਼ਰ ਇੱਥੇ ਪਾਉਣਾ ਆ ਤੇ ਜਿਹੜੀ ਮਿਡ ਟਰਮ ਇਲੈਕਸ਼ਨ ਦੇ ਲਈ ਇੱਕ ਤਰ੍ਹਾਂ ਦੀ ਤਿਆਰੀ ਮੰਨੀ ਜਾ ਰਹੀ ਆ। ਸੋ ਐਕਸਪਰਟ ਕਹਿੰਦੇ ਆ ਕਿ ਪ੍ਰੋਟੈਸਟ ਇਕੱਲੇ ਕੁਝ ਨਹੀਂ ਕਰ ਸਕਦੇ, ਇਹਨਾਂ ਨੂੰ ਕੋਈ ਸਟਰੋਂਗ ਸਟ੍ਰੈਟਜੀ ਚਾਹੀਦੀ ਆ, ਉਹਦੇ ਨਾਲ ਹੀ ਕੁਝ ਹੋ ਸਕਦਾ ਹੈ। ਅਗਲੀ ਗੱਲਬਾਤ ਖਸਰੇ ਬਾਰੇ, ਮੀਜ਼ਲਸ ਦੀ ਬਿਮਾਰੀ ਆ। ਇੱਕ ਅੱਠ ਸਾਲ ਦਾ ਬੱਚਾ, ਜਿਹੜੀ ਲੜਕੀ ਆ, ਲੜਕੀ ਸੀ ਅਸਲ ਦੇ ਵਿੱਚ, ਇਹਦੀ ਮੌਤ ਹੋਈ ਆ ਟੈਕਸਸ ਦੇ ਵਿੱਚ। ਇਹਨੂੰ ਵੈਕਸੀਨ ਨਹੀਂ ਸੀ ਲੱਗੀ, ਮੀਜ਼ਲਸ ਕਰਕੇ ਇਹਦੀ ਮੌਤ ਹੋ ਗਈ ਆ। ਇਹ ਦੂਜੀ ਮੌਤ ਹੈ ਇਸ ਵੇਲੇ ਜਿਹੜੀ ਅਮਰੀਕਾ ਦੇ ਵਿੱਚ ਇਸ ਆਊਟਬ੍ਰੇਕ ਤੋਂ ਬਾਅਦ ਹੋ ਗਈ ਆ।
ਕਿੰਨੀ ਖਤਰਨਾਕ ਇਹ ਬਿਮਾਰੀ ਹੋ ਸਕਦੀ ਹੈ, ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਕਿ ਹੁਣ ਤੱਕ ਦੋ ਬੱਚਿਆਂ ਦੀ ਜਾਨ ਇਸ ਬਿਮਾਰੀ ਕਰਕੇ ਜਾ ਚੁੱਕੀ ਹੈ। ਬਹੁਤੇ ਕੇਸ ਇਹਦੇ ਵਿੱਚ ਉਹ ਹੁੰਦੇ ਆ ਜਿਨ੍ਹਾਂ ਦੇ ਵੈਕਸੀਨ ਨਹੀਂ ਲੱਗੀ ਹੁੰਦੀ। ਸੋ ਜਿਹੜੀ ਵੈਕਸੀਨੇਸ਼ਨ ਆ, ਉਹ ਇੱਕ ਬਹੁਤ ਮਹੱਤਵਪੂਰਨ ਭੂਮਿਕਾ ਅਦਾ ਕਰਦੀ ਹੈ ਇਹਦੇ 'ਚ। ਟੈਕਸਸ 'ਚ ਬਿਮਾਰੀ ਫੈਲੀ ਬਹੁਤ ਆ, ਇਹ ਚਾਰ ਸੌ ਅੱਸੀ ਦੇ ਕਰੀਬ ਕੇਸ ਸਾਹਮਣੇ ਆਏ ਆ ਟੈਕਸਸ ਦੇ ਵਿੱਚ ਇਸ ਸਾਲ ਦੇ ਵਿੱਚ। ਬਹੁਤ ਵੱਡਾ ਵਾਧਾ ਆ ਇਸ ਹਫਤੇ ਦੇ ਸ਼ੁਰੂ ਦੇ ਵਿੱਚ ਹੀ, ਤੇ ਛੇ ਸੌ ਕੇਸ ਟੋਟਲ ਇਸ ਵੇਲੇ ਰਿਪੋਰਟ ਹੋਇਆ ਪੂਰੇ ਅਮਰੀਕਾ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਹੁਣ ਤੱਕ, ਜਿਹੜੇ ਕਿ ਆਮ ਤੌਰ ਦੇ ਉੱਤੇ ਜਿਹੜੇ ਪਿਛਲੇ ਸਾਲ ਨੰਬਰ ਸੀਗੇ ਜਾਂ ਆਮ ਤੌਰ ਦੇ ਉੱਤੇ ਜਿਹੜੇ ਨੰਬਰ ਹੁੰਦੇ ਉਹਨਾਂ ਨਾਲੋਂ ਦੁੱਗਣੇ ਨੰਬਰ ਦੱਸੇ ਜਾ ਰਹੇ ਆ। ਔਰ ਇਹ ਕੇਸ ਲਗਾਤਾਰ ਉੱਪਰ ਵੱਲ ਨੂੰ ਜਾ ਰਹੇ ਆ, ਡਬਲ ਹੋਏ ਆ ਲਾਸਟ ਈਅਰ ਨਾਲੋਂ। ਜਿਹੜੇ ਲੋਕਾਂ ਨੂੰ ਮੀਜ਼ਲਸ ਹੋਈ ਆ ਆਊਟਬ੍ਰੇਕਸ ਦੇ ਵਿੱਚ, ਆਮ ਤੌਰ ਦੇ ਉੱਤੇ ਜਾਂ ਬਹੁ ਗਿਣਤੀ ਉਹਨਾਂ ਵਿੱਚੋਂ ਵੈਕਸੀਨੇਟਡ ਨਹੀਂ ਸੀ, ਬਿਨਾਂ ਵੈਕਸੀਨ ਤੋਂ ਸੀਗੇ। ਮੀਜ਼ਲਸ ਖਤਰਨਾਕ ਮਾਰੂ ਹੋ ਸਕਦੀ ਆ। ਜਿੱਦਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਆ ਕਿ ਅੱਠ ਸਾਲਾ ਬੱਚੀ ਦੀ ਮੌਤ ਹੋਈ ਆ, ਇਹ ਬਹੁਤ ਤੇਜ਼ੀ ਨਾਲ ਫੈਲਦੀ ਆ। ਇੱਕ ਜਿਹੜੀ ਸੀਰੀਅਸ ਹੈਲਥ ਪ੍ਰੋਬਲਮ ਆ, ਇਹਦੇ ਨਾਲ ਅੱਗੇ ਹੋਰ ਪ੍ਰੋਬਲਮਸ ਹੋ ਜਾਂਦੀਆਂ, ਜਿਵੇਂ ਨਮੂਨੀਆ ਹੋ ਜਾਂਦਾ ਜਿਹਨੂੰ ਇਹ ਮੀਜ਼ਲਸ ਹੁੰਦੀ ਆ। ਹੈਲਥ ਪ੍ਰੋਬਲਮਸ ਕਈ ਹੋ ਜਾਂਦੀਆਂ ਅੱਗੇ ਫਰਦਰ ਇਹਦੇ ਨਾਲ, ਨਮੂਨੀਆ ਹੋ ਜਾਂਦਾ ਜਾਂ ਬ੍ਰੇਨ ਸਵੈਲਿੰਗ ਹੋ ਜਾਂਦੀ ਆ, ਜਾਂ ਇਹਦੇ ਵਿੱਚ ਈਵਨ ਮੌਤ ਵੀ ਹੋ ਜਾਂਦੀ ਆ, ਜਿੱਦਾਂ ਇਸ ਕੇਸ ਦੇ ਵਿੱਚ ਹੋਈ ਆ। ਜਿਹੜੀ ਵੈਕਸੀਨ ਆ ਉਹਨੂੰ ਐਮ ਐਮ ਆਰ ਕਹਿੰਦੇ ਆ, ਮੀਜ਼ਲਸ, ਮੰਪਸ ਤੇ ਰੂਬੈਲਾ। ਵੈਕਸੀਨ ਸੇਫ ਆ, ਸਤਾਨਵੇਂ ਪਰਸੈਂਟ ਇਫੈਕਟਿਵ ਦੱਸੀ ਜਾਂਦੀ ਆ। ਵੀ ਐਕਸਪਰਟ ਕਹਿੰਦੇ ਆ ਕਿ ਜਿਹੜੇ ਜਿਨ੍ਹਾਂ ਨੂੰ ਵੈਕਸੀਨ ਹੋ ਜਾਂਦੀ ਆ, ਉਹਨਾਂ ਦੇ ਵਿੱਚੋਂ ਇਹ ਪਚਾਨਵੇਂ ਜਾਂ ਸਤਾਨਵੇਂ ਪਰਸੈਂਟ ਜਿਹੜੇ ਆ ਉਹਨਾਂ ਨੂੰ ਆਊਟਬ੍ਰੇਕ ਨਹੀਂ ਹੁੰਦੀ। ਆਊਟਬ੍ਰੇਕ ਉੱਥੇ ਸ਼ੁਰੂ ਹੋਈ ਆ। ਹੁਣ ਇਹਦਾ ਸਬੰਧ ਬੜਾ ਸਿੱਧਾ ਆ, ਜਿਹੜੇ ਐਂਟੀ ਵੈਕਸੀਨ ਗਰੁੱਪ ਨੇ, ਕੁਛ ਕੁਛ ਰਿਲੀਜੀਅਸ ਕਮਿਊਨਿਟੀਜ਼ ਨੇ ਵੈਸਟਰਨ ਟੈਕਸਸ ਦੇ ਵਿੱਚ, ਜਿਹੜੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇਸ ਵੈਕਸੀਨ ਨੂੰ ਰਿਜੈਕਟ ਕਰਦੇ ਆ ਤੇ ਉਹ ਕਹਿੰਦੇ ਵੀ ਵੈਕਸੀਨ ਨਹੀਂ ਅਸੀਂ ਲਵਾਉਣੀ। ਕੋਈ ਉਹਨਾਂ ਦੇ ਧਾਰਮਿਕ ਅਕੀਦੇ ਨੇ, ਜਿਹੜੇ ਧਰਮ ਕਹਿੰਦੇ ਆ ਵੀ ਨਹੀਂ ਇੱਦਾਂ ਤੁਸੀਂ ਲਵਾ ਸਕਦੇ। ਉੱਥੇ ਹੁਣ ਇਹਨੂੰ ਕੰਟਰੋਲ ਕਰਨਾ ਔਖਾ ਹੋਇਆ ਆ। ਜਿਹੜੇ ਇਲਾਕੇ ਦੇ ਵਿੱਚ ਇਹ ਇਹ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ, ਉੱਥੇ ਹੀ ਬਿਮਾਰੀ ਜ਼ਿਆਦਾ ਫੈਲੀ ਆ। ਔਰ ਹੁਣ ਪਤਾ ਨਹੀਂ ਇਹ ਗੱਲ ਇਹਦੇ ਨਾਲ ਜੁੜਦੀ ਆ ਕਿ ਨਹੀਂ, ਪਰ ਹੈਲਥ ਸੈਕਟਰੀ ਨੇ ਜਿਹੜੇ ਆਪਣੇ ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਅਸੀਂ ਜਾਣਦੇ ਹਾਂ ਕਿ ਵੈਕਸੀਨ ਦੇ ਵਿਰੋਧੀ ਰਹੇ ਆ। ਹਾਲਾਂਕਿ ਉਹਨਾਂ ਨੇ ਜਦੋਂ ਕਮੇਟੀ ਨੇ ਉਹਨਾਂ ਦੀ ਚੋਣ ਕੀਤੀ, ਰਾਸ਼ਟਰਪਤੀ ਨੇ ਚੋਣ ਕੀਤੀ ਤੇ ਕਮੇਟੀ ਨੇ ਸੈਨੇਟ ਦੇ ਵਿੱਚ ਉਹਨਾਂ ਨੂੰ ਅਪਰੂਵਲ ਦੇਣੀ ਸੀ, ਉਹਨਾਂ ਨੇ ਮੰਨਿਆ ਕਿ ਮੈਂ ਵੈਕਸੀਨ ਦੇ ਹੱਕ 'ਚ ਆ ਤੇ ਠੀਕ ਆ, ਪਰ ਦੁਨੀਆ ਜਾਣਦੀ ਆ ਕਿ ਵੈਕਸੀਨ ਦੇ ਬਹੁਤਾ ਹੱਕ ਦੇ ਵਿੱਚ ਨਹੀਂ ਆ। ਜਾਂ ਹੁਣ ਕਹਿ ਲਓ ਇਸ ਵੇਲੇ ਵੈਕਸੀਨ ਨੂੰ ਬਹੁਤ ਸਟਰੋਂਗ ਸਪੋਰਟ ਨਹੀਂ ਉਹਨਾਂ ਦੀ ਮਿਲ ਰਹੀ, ਜਾਂ ਸਟਰੋਂਗ ਸਪੋਰਟ ਨਹੀਂ ਆ ਤੇ ਜਿੱਦਾਂ ਦੀ ਡਾਕਟਰ ਚਾਹੁੰਦੇ ਆ ਕਿ ਉਹਨਾਂ ਵੱਲੋਂ ਮਿਲਣੀ ਚਾਹੀਦੀ ਆ।
ਸੋ ਵਿਟਾਮਿਨ ਏ ਦੀ ਮਿਸਯੂਜ਼ ਬਹੁਤ ਹੋ ਰਹੀ ਹੈ, ਕਿਉਂਕਿ ਆਪਾਂ ਜਾਣਦੇ ਹਾਂ ਜਦੋਂ ਕੋਈ ਸਮੱਸਿਆ ਆਉਂਦੀ ਉਹਦੇ ਦੇਸੀ ਨੁਸਖੇ ਜਿਹੜੇ ਲੋਕ ਲੈ ਕੇ ਆਉਣ ਲੱਗ ਜਾਂਦੇ ਆ, ਤੇ ਇਹ ਇਹਦੇ ਵਿੱਚ ਲੋਕਾਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਜਿਹੜੇ ਵਿਟਾਮਿਨ ਏ ਲਾਓ ਫਿਰ ਮੀਜ਼ਲਸ ਤੋਂ, ਖਸਰੇ ਦੀ ਬਿਮਾਰੀ ਤੋਂ ਬਚਾਅ ਹੋ ਜਾਂਦਾ। ਜਿਹੜੇ ਹਸਪਤਾਲ ਦੇ ਵਿੱਚ ਆਏ ਆ, ਉਹਦੇ ਨਾਲ ਜ਼ਹਿਰ ਫੈਲੀ ਉਹਨਾਂ ਦੇ ਅੰਦਰ ਵਿਟਾਮਿਨ ਏ ਦੀ ਜ਼ਿਆਦਾ ਮਾਤਰਾ ਦੇ ਨਾਲ। ਹੁਣ ਇਹ ਟੌਕਸਿਸਿਟੀ ਜਿਹੜੀ ਆ ਕਿ ਜ਼ਿਆਦਾ ਉਹ ਵਿਟਾਮਿਨ ਲੈ ਲੈਣਾ ਲੈ ਲੈਣਾ ਬਿਨਾਂ ਕਿਸੇ ਪ੍ਰੋਪਰ ਮੈਡੀਕਲ ਐਡਵਾਈਸ ਤੋਂ ਵੀ ਸਮੱਸਿਆ ਬਣ ਰਿਹਾ। ਡਾਕਟਰ ਸਾਫ਼-ਸਾਫ਼ ਕਹਿ ਰਹੇ ਆ, ਜਿਹੜੇ ਹੈਲਥ ਐਕਸਪਰਟ ਨੇ ਜਾਂ ਲੀਡਰ ਨੇ, ਉਹ ਸਰਕਾਰ ਨੂੰ ਕਹਿ ਰਹੇ ਆ ਕਿ ਕਲੀਅਰਲੀ ਇਸ ਉੱਤੇ ਗੱਲ ਕਰੋ ਕਿ ਹਰ ਇੱਕ ਵਿਅਕਤੀ ਜੇ ਨਾ ਵੈਕਸੀਨੇਟਡ ਆ ਕਿ ਉਹ ਵੈਕਸੀਨੇਟਡ ਹੋਵੇ ਤਾਂ ਕਿ ਇਹਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਿਆ ਜਾ ਸਕੇ, ਪਰ ਬਿਮਾਰੀ ਰੁਕ ਨਹੀਂ ਰਹੀ ਔਰ ਕਲੀਅਰ ਕੱਟ ਉਹਨਾਂ ਥਾਵਾਂ ਦੇ ਉੱਤੇ ਜ਼ਿਆਦਾ ਹੋਈ ਹੈ ਜਿੱਥੇ ਲੋਕ ਵੈਕਸੀਨ ਦਾ ਵਿਰੋਧ ਕਰ ਰਹੇ ਨੇ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਖਰਾਬ ਮੌਸਮ ਬਾਰੇ, ਜਿਹੜਾ ਡੈਡਲੀ ਸਟਾਰਮਸ ਆਏ ਆ ਪਿਛਲੇ ਦਿਨਾਂ ਦੇ ਵਿੱਚ ਸਾਊਥ ਦੇ ਵਿੱਚ ਖਾਸ ਕਰਕੇ, ਉੱਥੇ ਮੀਂਹ, ਟੋਰਨੇਡੋਜ਼ ਤੇ ਕਈ ਜਿਹੜੀਆਂ ਅਮਰੀਕਾ ਦੀਆਂ ਸਟੇਟਸ ਆ ਉਹਨਾਂ ਦੇ ਉੱਤੇ ਅਸਰ ਪਿਆ ਤੇ ਲਗਭਗ ਵੀਹ ਲੋਕਾਂ ਦੀ ਮੌਤ ਆਹ ਦੱਸੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ। ਔਰ ਹਜੇ ਵੀ ਕਈ ਥਾਵਾਂ ਦੇ ਉੱਤੇ ਖਤਰਾ ਆ। Tennessee, Arkansas, Mississippi, Missouri, Kentucky, Georgia, Florida, ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਟੋਰਨੇਡੋਜ਼ ਨੇ ਤੇ ਫਲੱਡਸ ਨੇ ਜਿਹੜੇ ਉਹ ਜ਼ਿਆਦਾ ਹਿੱਟ ਕਰ ਰਹੇ ਆ। ਇੱਕ ਨੌ ਸਾਲ ਦਾ ਬੱਚਾ ਜਿਹੜਾ ਕੈਂਟਕੀ ਦੇ ਵਿੱਚ ਤੇ ਪੰਜ ਸਾਲ ਦਾ ਬੱਚਾ ਅਰਕੈਂਸਸ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਆ। ਸੋਲਾਂ ਸਾਲਾ ਇੱਕ ਮਿਸੂਰੀ ਦੇ ਵਿੱਚ ਉਹਦੀ ਮੌਤ ਦੱਸੀ ਗਈ ਹੈ, ਜਿਹੜਾ ਕਿ ਦੂਜਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਮਫਿਸ ਦੇ ਵਿੱਚ ਫਲੱਡਿੰਗ ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ। ਮੈਮਫਿਸ, ਟੈਨੈਂਸੀ, ਇਹਨਾਂ ਦੇ ਵਿੱਚ ਚੌਦਾਂ ਤੋਂ ਜ਼ਿਆਦਾ ਇੰਚਸ ਜਿਹੜਾ ਮੀਂਹ ਪਿਆ ਆ ਤੇ ਇਹਦੇ ਨਾਲ ਕਹਿ ਲਓ ਕਿ ਸਭ ਤੋਂ ਜ਼ਿਆਦਾ ਅਪ੍ਰੈਲ ਮੀਂਹ ਵਾਲਾ ਅਪ੍ਰੈਲ ਬਣ ਗਿਆ ਹੈ, ਵੈਟੈਸਟ ਅਪ੍ਰੈਲ, ਕਿ ਅਪ੍ਰੈਲ ਦੇ ਵਿੱਚ ਉਹ ਅਪ੍ਰੈਲ ਆ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪੈ ਰਿਹਾ ਆ। ਤੇ ਦੂਜਾ ਇਹ ਆ ਕਿ ਟੋਰਨੇਡੋ ਵਾਚ ਹੈਗੇ ਨੇ ਕਈ ਇਲਾਕਿਆਂ ਦੇ ਵਿੱਚ, ਜਿਵੇਂ ਐਲਾਬਾਮਾ ਆ, ਜਾਰਜੀਆ ਆ, ਲੂਸੀਆਨਾ ਆ, ਇਸੇ ਤਰ੍ਹਾਂ ਫਲੋਰੀਡਾ ਆ। ਇੱਥੇ ਜਿਹੜੀਆਂ ਬਹੁਤ ਤੇਜ਼ ਹਵਾਵਾਂ ਚੱਲੀਆਂ ਤੇ ਉਹਦੇ ਨਾਲ ਮੰਨਿਆ ਜਾ ਰਿਹਾ ਕਿ ਜਿਹੜੇ ਟੋਰਨੇਡੋਜ਼ ਆ ਉਹ ਵੀ ਆ ਸਕਦੇ ਆ। ਰਿਕਾਰਡ ਰੇਨਫਾਲ ਆ ਕਈ ਅਰਕੈਂਸਸ ਤੇ ਅਰਕੈਂਸਾ ਦੇ ਕਈ ਪਾਰਟਸ ਦੇ ਵਿੱਚ, ਟੈਨੈਂਸੀ ਦੇ ਵਿੱਚ ਫੁੱਟ ਫੁੱਟ ਪਾਣੀ ਜਿਹੜਾ ਦੱਸਿਆ ਜਾ ਰਿਹਾ ਆ। ਤੇ ਹੁਣ ਜਿਹੜੇ ਰਿਸੋਰਸਸ ਨੇ ਕਈ, ਜਿਵੇਂ ਰੋਡ ਆ, ਪਾਵਰ ਲਾਈਨਸ ਆ ਜਾਂ ਟਰੀਜ਼ ਆ, ਇਹ ਦਰਖਤ ਨੇ, ਇਹ ਸਾਰੀਆਂ ਚੀਜ਼ਾਂ ਡੈਮੇਜ ਹੋਈਆਂ ਔਰ ਕਈ ਥਾਵਾਂ ਦੇ ਉੱਤੇ ਰੈਸਕਿਊ ਦੀਆਂ ਟੀਮਾਂ ਗਈਆਂ। ਟੋਰਨੇਡੋ ਦੱਸੇ ਗਏ ਆ ਕਿ ਨੱਬੇ ਤੋਂ ਜ਼ਿਆਦਾ ਟੋਰਨੇਡੋ ਰਿਪੋਰਟ ਕੀਤੇ ਗਏ ਆ ਦਸਾਂ ਸਟੇਟਾਂ ਦੇ ਵਿੱਚ, ਕੈਂਸਸ ਤੋਂ ਲੈ ਕੇ ਓਹਾਈਓ ਤੱਕ, ਤੇ ਹਜੇ ਵੀ ਇਹ ਇਸੇ ਤਰੀਕੇ ਦੇ ਨਾਲ ਜਾਰੀ ਨੇ, ਈਸਟ ਵੱਲ ਨੂੰ ਜਾ ਰਹੇ ਆ। ਹਜੇ ਹੋਰ ਮੀਂਹ ਜਿਹੜਾ ਦੱਸਿਆ ਜਾ ਰਿਹਾ ਕਿ ਜਾਰਜੀਆ, ਫਲੋਰੀਡਾ ਤੇ ਸਾਊਥ ਕੈਰੋਲਾਈਨਾ ਦੇ ਵਿੱਚ ਆ ਸੋਮਵਾਰ ਅੱਜ ਸਾਰਾ ਦਿਨ ਇਸੇ ਤਰ੍ਹਾਂ ਹਾਲਾਤ ਰਹਿਣ ਦੀ ਆਸ ਆ। ਜਿਹੜੇ ਫਲੈਸ਼ ਫਲੱਡਿੰਗ ਆ ਜਾਂ ਟੋਰਨੇਡੋਜ਼ ਆ, ਉਹ ਹਜੇ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੇ ਦੋ ਤੋਂ ਛੇ ਇੰਚ ਤੱਕ ਰੇਨ ਜਿਹੜੀ ਆ ਉਹ ਹੋ ਸਕਦੀ ਹੈ। ਕਈ ਥਾਵਾਂ ਦੇ ਉੱਤੇ ਇਹ ਵੀ ਚਿੰਤਾ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ ਡੈਪੂਟੇਸ਼ਨ ਬਾਰੇ। ਜਦੋਂ ਦੇ ਰਾਸ਼ਟਰਪਤੀ ਟਰੰਪ ਆਇਆ, ਇਹਨਾਂ ਨੇ ਇਮੀਗ੍ਰੈਂਟਸ ਦੇ ਉੱਤੇ ਸਖਤੀ ਕੀਤੀ ਆ ਤੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਇੱਕ ਵਿਅਕਤੀ, ਉਹਦਾ ਨਾਂ ਦੱਸਦੇ ਆ ਕਿਲਮਰ ਐਬਰਿਗੋ ਗ੍ਰੇਸ਼ੀਆ। ਕਿਲਮਰ ਐਬਰਿਗੋ ਗ੍ਰੇਸ਼ੀਆ ਨੂੰ ਗਲਤੀ ਦੇ ਨਾਲ ਡਿਪੋਰਟ ਕਰ ਦਿੱਤਾ ਗਿਆ ਅਮਰੀਕਾ ਤੋਂ ਐਲ ਸੈਲਵਾਡੋਰ ਪਿਛਲੇ ਮਹੀਨੇ ਮਾਰਚ ਦੇ ਵਿੱਚ। ਆਪਾਂ ਜਾਣਦੇ ਹਾਂ ਬਹੁਤੇ ਲੋਕਾਂ ਨੂੰ ਕੀਤਾ ਗਿਆ। ਉਹਦੇ ਕੋਲ ਕਾਨੂੰਨਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਰਹਿਣ ਦਾ ਉਹਦੇ ਕੋਲ ਕਾਗਜ਼ ਪੱਤਰ ਸੀਗੇ। ਵੀਹ ਸੌ ਉੱਨੀ ਤੋਂ ਉਹ ਇਹਦਾ ਉਹ ਮਤਲਬ ਇੱਥੇ ਪ੍ਰੋਟੈਕਟਡ ਸੀਗਾ, ਉਹਦੇ ਕੋਲ ਸਟੇਟਸ ਸੀਗਾ, ਕਿਉਂਕਿ ਉਹ ਉੱਥੋਂ ਜਿਹੜੀ ਐਲ ਸੈਲਵਾਡੋਰ ਦੇ ਵਿੱਚ ਹਿੰਸਾ ਫੈਲੀ ਆ, ਉੱਥੇ ਜਿਹੜੀ ਗੈਂਗ ਵਾਇਲੈਂਸ ਆ, ਉਹਦੇ ਤੋਂ ਬਚਣ ਦੇ ਲਈ ਇੱਥੇ ਆਇਆ ਸੀ। ਸਰਕਾਰ ਨੂੰ ਲੱਗਾ ਵੀ ਹਾਂਜੀ ਇਹ ਜੈਨੂਅਨ ਕੇਸ ਆ, ਇਹ ਬੰਦੇ ਨੂੰ ਉੱਥੇ ਖਤਰਾ, ਉਹਨਾਂ ਨੇ ਇੱਥੇ ਇਹਨੂੰ ਪਨਾਹ ਦੇ ਦਿੱਤੀ। ਹੁਣ ਜਿਹੜੀ ਆਈਸ ਆ, ਉਹਨਾਂ ਨੂੰ ਕਿਤੇ ਗਲਤੀ ਲੱਗ ਗਈ। ਉਹਨਾਂ ਨੇ ਗਲਤੀ ਇਹ ਕੀਤੀ ਕਿ ਇਮੀ ਆਈਸ ਜਿਹੜੀ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਆ, ਉਹਨਾਂ ਨੂੰ ਪਤਾ ਸੀ ਕਿ ਉਹਦਾ ਲੀਗਲ ਸਟੇਟਸ ਹੈਗਾ, ਪਰ ਇਹਦੇ ਬਾਵਜੂਦ ਵੀ ਉਹਨੂੰ ਡਿਪੋਰਟ ਕਰ ਦਿੱਤਾ ਗਿਆ ਕੁਛ ਕਾਗਜ਼ੀ ਕਾਰਵਾਈ ਗਲਤ ਹੋਣ ਕਰਕੇ, ਜਾਂ ਕਹ ਲਓ ਨਾਂ ਉੱਤੇ ਥੱਲੇ ਪੈ ਗਿਆ ਕਿਸੇ ਤਰ੍ਹਾਂ, ਨਾਂ ਉਹਦਾ ਕਾਗਜ਼ਾਂ 'ਚ ਪੈ ਗਿਆ ਤਾਂ ਉਹਨੂੰ ਚੱਕ ਕੇ ਉਹਨਾਂ ਨੇ ਡਿਪੋਰਟ ਕਰ ਦਿੱਤਾ। ਹੁਣ ਜਿਹੜੀ ਫੈਡਰਲ ਕੋਰਟ ਆ, ਫੈਡਰਲ ਜੱਜ ਆ, ਉਹਨਾਂ ਨੇ ਆਰਡਰ ਕੀਤਾ ਕਿ ਸਰਕਾਰ ਨੂੰ ਇਸ ਵਿਅਕਤੀ ਨੂੰ ਅੱਜ ਰਾਤ ਯਾਨੀ ਕਿ ਸੱਤ ਅਪ੍ਰੈਲ ਨੂੰ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੋਂ ਪਹਿਲਾਂ ਪਹਿਲਾਂ ਇੱਥੇ ਵਾਪਸ ਲਿਆਉਣਾ ਚਾਹੀਦਾ, ਕਿਉਂਕਿ ਉੱਥੇ ਰਹਿਣਾ ਉਹਦੇ ਲਈ ਖਤਰਨਾਕ ਆ। ਐਬਰੀਗੋ ਗ੍ਰੇਸ਼ੀਆ ਜਿਹੜਾ ਕਿ ਐਲ ਸੈਲਵਾਡੋਰ ਦੀ ਗੈਂਗ ਵਾਇਲੈਂਸ ਤੋਂ ਬਚਣ ਦੇ ਲਈ ਇੱਥੇ ਆਇਆ ਸੀ ਤੇ ਉਹਨੂੰ ਉਸੀ ਇੱਕ ਮੈਗਾ ਪ੍ਰਿਜ਼ਨ ਦੇ ਵਿੱਚ ਐਲ ਸੈਲਵਾਡੋਰ ਦੇ ਵਿੱਚ ਰੱਖਿਆ ਗਿਆ, ਜਿਹਦੀ ਹਾਲਤ ਬਹੁਤ ਮਾੜੀ ਆ ਤੇ ਜਿੱਥੇ ਗੈਂਗ ਵਾਇਲੈਂਸ ਹੁੰਦੀ ਬਹੁਤ ਆ। ਸੋ ਉਹਨੂੰ ਰੋਕਣ ਦੇ ਲਈ ਸੋ ਜੱਜ ਨੇ ਕਿਹਾ ਕਿ ਇਹਨੂੰ ਵਾਪਸ ਇੱਥੇ ਅੱਜ ਰਾਤ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੱਕ ਲਿਆਂਦਾ ਜਾਵੇ। ਸਰਕਾਰ ਕਹਿੰਦੀ ਲਿਆਂਦਾ ਨਹੀਂ ਜਾ ਸਕਦਾ, ਵਾਈਟ ਹਾਊਸ ਕਹਿੰਦੇ ਆ ਕਿ ਅਸੀਂ ਇਹਨੂੰ ਨਹੀਂ ਲਿਆ ਸਕਦੇ, ਤੇ ਉਹ ਹੁਣ ਜੱਜ ਦੀ ਇਸ ਰੂਲਿੰਗ ਦੇ ਉੱਤੇ ਅਪੀਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਮਾਮਲਾ ਬੜਾ ਸਪਸ਼ਟ ਆ ਕਿ ਆਈਸ ਨੂੰ ਭੁਲੇਖੇ ਵੀ ਲੱਗ ਰਹੇ ਆ ਜਦੋਂ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ ਜਾਂ ਬੰਦਿਆਂ ਨੂੰ ਕੱਢਣ ਦੀ ਕਾਹਲ ਕੀਤੀ ਜਾ ਰਹੀ ਆ, ਉਸ ਕਾਹਲ ਦੇ ਵਿੱਚ ਇਹ ਨੁਕਸਾਨ ਜਿਹੜੇ ਕੁਦਰਤੀ ਤੌਰ ਦੇ ਉੱਤੇ ਹੋ ਰਿਹਾ। ਸੋ ਹਿਊਮਨ ਰਾਈਟ ਦਾ ਕੰਸਰਨ ਵੀ ਆ, ਬਹੁਤ ਸਾਰੇ ਲੋਕ ਚਿੰਤਤ ਨੇ ਇਸ ਕਰਕੇ ਉਹਦੀ ਜਿਹੜੀ ਸੇਫਟੀ ਆ ਉੱਥੇ, ਕਿ ਉਹਨੂੰ ਉਸ ਦੇਸ਼ ਦੇ ਵਿੱਚ ਜੇਲ੍ਹ ਕੀਤਾ ਗਿਆ, ਉਸ ਜੇਲ੍ਹ ਦੇ ਵਿੱਚ ਜੇਲ੍ਹ ਉਹਨੂੰ ਬੰਦ ਕੀਤਾ ਗਿਆ ਜਿਹਦੇ ਤੋਂ ਬਚਣ ਦੇ ਲਈ ਉਹਨੇ ਇੱਥੇ ਪਨਾਹ ਲਈ ਸੀ, ਤੇ ਹੁਣ ਉਹ ਕਿਸੇ ਨਾ ਕਿਸੇ ਤਰ੍ਹਾਂ ਸਿੱਧਾ ਖਤਰੇ ਦੇ ਵਿੱਚ ਹੋ ਸਕਦਾ ਹੈ। ਕਾਨੂੰਨ ਆਪਣੀ ਥਾਂ ਦੇ ਉੱਤੇ ਲੜਾਈ ਲੜੀ ਜਾ ਰਹੀ ਆ, ਪਰ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜੱਜ ਦੇ ਹੁਕਮ ਦੀ ਪਾਲਣਾ ਕਰੋ ਤੇ ਜੇ ਤੁਸੀਂ ਨਾ ਕੀਤਾ ਤੇ ਇਹਦੇ ਤੋਂ ਬਾਅਦ ਤੁਹਾਨੂੰ ਫਰਦਰ ਜਿਹੜੇ ਕਨਸੀਕੁਐਂਸਸ ਨੇ ਇਹਦਾ ਸਾਹਮਣਾ ਕਰਨਾ ਪੈ ਸਕਦਾ। ਸਰਕਾਰ ਆਪਣੀ ਜਗ੍ਹਾ ਯਤਨ ਕਰ ਰਹੀ ਹੈ, ਪਰ ਬੰਦਾ ਸਾਫ਼ ਤੌਰ ਦੇ ਉੱਤੇ ਇਸ ਵੇਲੇ ਖਤਰੇ ਦੇ ਵਿੱਚ ਦੱਸਿਆ ਜਾ ਰਿਹਾ।
ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।